ਮੈਂ ਇਸ ਦੁਨੀਆ ਨੂੰ ਕਿਵੇਂ ਦੇਖਦਾ ਹਾਂ ਦੋਸਤੋ ਪ੍ਰਮਾਤਮਾ ਨੇ ਜਲ ਵਿੱਚ ਥਲ ਵਿੱਚ ਤੇ ਹਵਾ ਵਿੱਚ ਅਨੇਕਾਂ ਕਿਸਮ ਦੇ ਜੀਵ ਜਾਨਵਰ ਪੰਛੀ ਅਤੇ ਰੁੱਖ ਬੂਟੇ ਬਣਾਏ ਹਨ ਇਹ ਸਭ ਇੱਕ ਦੂਜੇ ਦੇ ਜੀਵਨ ਵਿੱਚ ਸਹਾਈ ਵੀ ਹੁੰਦੇ ਹਨ ਅਤੇ ਇੱਕ ਦੂਜੇ ਦੀ ਖੁਸ਼ੀ ਵਿੱਚ ਵਾਧਾ ਵੀ ਕਰਦੇ ਹਨ ਦੋਸਤੋ ਜਾਨਵਰਾਂ ਪੰਛੀਆਂ ਅਤੇ ਰੁੱਖਾਂ ਨਾਲ ਹੀ ਮਨੁੱਖ ਦੀ ਜ਼ਿੰਦਗੀ ਆਨੰਦਮਈ ਹੈ ਇਸੇ ਤਰ੍ਹਾਂ ਸੂਰਜ ਚੰਨ ਅਤੇ ਤਾਰੇ ਸਭ ਸਾਡੀਆਂ ਲੋੜਾਂ ਪੂਰੀਆਂ ਕਰਨਾ ਅਤੇ ਸਾਡੀ ਜੀਵਨ ਵਿੱਚ ਦਿਲਚਸਪੀ ਬਣਾਈ ਰੱਖਣ ਲਈ ਹੀ ਹਨ ਪਿਆਰੇ ਦੋਸਤੋ ਪ੍ਰਮਾਤਮਾ ਨੇ ਜਦੋਂ ਇਹ ਦੁਨੀਆ ਬਣਾਈ ਤਾਂ ਹੋਰ ਨਾ ਜੀਵਾਂ ਦੇ ਜੋੜਿਆਂ ਵਾਂਗ ਇਨਸਾਨ ਦੇ ਵੀ ਜੋੜੇ ਬਣਾਏ ਉਸਨੇ ਸਭ ਜੀਵਾਂ ਤੇ ਵੰਸ਼ਪਤੀ ਨੂੰ ਇੱਕ ਦੂਜੇ ਦੀ ਖਰਾਕ ਬਣਾਇਆ ਤੇ ਇੱਕ ਦੂਜੇ ਨੂੰ ਉਸ ਦੀ ਲੋੜ ਮੁਤਾਬਕ ਸਾਹ ਲੈਣ ਲਈ ਹਵਾ ਦੀ ਜ਼ਰੂਰਤ ਇੱਕ ਦੂਜੇ ਤੋਂ ਲੈਣ ਦਾ ਪ੍ਰਬੰਧ ਕੀਤਾ ਦੋਸਤੋ ਇਸ ਦੁਨੀਆ ਵਿੱਚ ਜੀਵ ਜੀਵਾਂ ਨੂੰ ਖਾ ਕੇ ਹੀ ਜਿੰਦਾ ਰਹਿ ਰਹੇ ਹਨ ਹਰ ਤਕੜਾ ਜੀਵ ਮਾੜੇ ਨੂੰ ਮਾਰ ਕੇ ਖਾ ਰਿਹਾ ਹੈ ਜਾਂ ਉਸ ਕੋਲੋਂ ਖੋ ਕੇ ਖਾ ਰਿਹਾ ਹੈ ਹਰ ਤਕੜਾ ਮਨੁੱਖ ਮਾੜੇ ਕੋਲੋਂ ਖੋ ਕੇ ਜਾਂ ਲੁੱਟ ਕੇ ਖਾ ਰਿਹਾ ਹੈ ਮਨੁੱਖ ਇੱਕ ਮਨੋੱਖ ਸਮਾਜਿਕ ਪ੍ਰਾਣੀ ਹੋਣ ਕਰਕੇ ਦੂਸਰੇ ਜਾਨਵਰਾਂ ਨਾਲੋਂ ਵੱਖਰਾ ਹੈ। ਮਨੁੱਖ ਨੇ ਜੀਓ ਤੇ ਜਿਉਣ ਦਿਓ ਦਾ ਅਸੂਲ ਅਪਣਾ ਕੇ ਆਪਣੇ ਆਪ ਨੂੰ ਦੂਜੇ ਜਾਨਵਰਾਂ ਤੋਂ ਵੱਖਰਾ ਤੇ ਵਧੀਆ ਬਣਾ ਲਿਆ ਹੈ। ਦੋਸਤੋ ਮਨੁੱਖ ਵਿੱਚ ਕਈ ਗੁਣ ਤੇ ਕਈ ਆਪਗੁਣ ਹਨ। ਗੁਣ ਉਸ ਨੂੰ ਆਪ ਵਿੱਚ ਪਿਆਰ ਅਤੇ ਹਮਦਰਦੀ ਨਾਲ ਰਹਿਣ ਦੀ ਪ੍ਰੇਰਣਾ ਦਿੰਦੇ ਹਨ ਅਤੇ ਆਪਗੁਣ ਉਸ ਨੂੰ ਪਸੂ ਵਰਤੀ ਅਪਣਾਉਣ ਲਈ ਉਕਸਾਉਂਦੇ ਹਨ ਇਸ ਦੁਨੀਆ ਵਿੱਚ ਉਹ ਇਨਸਾਨ ਇੱਜ਼ਤ ਕਰਵਾਉਂਦਾ ਹੈ ਜੋ ਆਪਣੇ ਆਪ ਗੁਣਾਂ ਤੇ ਕਾਬੂ ਪਾਉਣਾ ਸਿੱਖ ਲਵੇ ਤੇ ਮਨੁੱਖ ਜਾਤੀ ਦੇ ਭਲੇ ਲਈ ਕੰਮ ਕਰੇ ਦੋਸਤੋ ਕਈ ਲੋਕ ਇਸ ਦੁਨੀਆ ਨੂੰ ਦੁੱਖਾਂ ਦਾ ਘਰ ਅਤੇ ਜ਼ਿੰਦਗੀ ਨੂੰ ਪਾਣੀ ਦੇ ਬਲਬਲੇ ਵਾਂਗ ਛਣਪੰਗਰ ਸਮਝਦੇ ਹਨ ਪਰ ਮੈਂ ਅਜਿਹਾ ਨਹੀਂ ਸਮਝਦਾ ਮੈਂ ਇਸ ਦੁਨੀਆ ਨੂੰ ਮਨੁੱਖੀ ਆਤਮਾ ਦੇ ਸੁਪਨੇ ਪੂਰੇ ਕਰਨ ਲਈ ਧੁਕਮੀ ਥਾਂ ਸਮਝਦਾ ਹਾਂ ਮੈਂ ਤੇ ਇਹੋ ਕਹਾਂਗਾ ਇਸ ਦੁਨੀਆ ਦਾ ਆਨੰਦ ਇੱਕ ਮੇਲੇ ਦੇ ਦਰਸ਼ਕ ਬਗ ਮਾਣੋ ਕੋਈ ਇੱਥੇ ਨਫ਼ਰਤ ਫੁਲਾ ਰਿਹਾ ਹੈ ਤੇ ਕੋਈ ਝਗੜੇ ਮੁੱਲ ਲੈ ਰਿਹਾ ਹੈ ਅਤੇ ਕੋਈ ਇੱਥੇ ਪਿਆਰ ਵੰਡ ਰਿਹਾ ਹੈ ਇੱਥੇ ਹਰ ਵਿਅਕਤੀ ਦਾ ਫਿਲਮ ਦੇ ਪਾਤਰਾਂ ਵਾਂਗ ਵੱਖਰਾ ਵੱਖਰਾ ਰੋਲ ਹੈ ਜਿਹੋ ਜਿਹਾ ਕੰਮ ਕੋਈ ਕਰਦਾ ਹੈ ਉਹੋ ਜਹੀ ਰਾਇ ਲੋਕਾਂ ਦੀ ਉਸ ਬਾਰੇ बन ਜਾਂਦੀ ਹੈ ਸੋ ਦੋਸਤੋ ਜੇ ਤੁਸੀਂ ਇਸ ਦੁਨੀਆ ਵਿੱਚ ਇੱਜ਼ਤ ਪਾਉਮੀ ਹੈ ਅਤੇ ਸੁਖੀ ਜੀਵਨ ਜਿਉਂਦਾ ਚਾਹੁੰਦੇ ਹੋ ਤਾਂ ਜੀਵਨ ਦੀਆਂ ਲੋੜਾਂ ਪੂਰੀਆਂ ਕਰਨ ਲਈ ਖੂਬ ਮਿਹਨਤ ਕਰੋ ਅਤੇ ਸਮਾਜ ਭਲਾਈ ਦੇ ਕੰਮ ਕਰੋ ਆਪਣੇ ਇਸ ਆਓ ਜਿਉਣਾ ਸਿੱਖੀ ਦੇ ਟੌਪਿਕ ਨਾਲ ਬਨੇ ਰਹੋ ਆਪਾਂ ਅੱਗੇ ਵਧੀਆ-ਵਧੀਆ ਕਨਸੈਪਟ ਲੈ ਕੇ حاضر ਹੋਵਾਂਗੇ ਸਤਿ ਸ੍ਰੀ ਅਕਾਲ ਜੀ